ਦੇ ਭਗਤ ਨੂੰ ਨਾ ਠੱਗ ਨਹੀਂ ਸਕਦਾ, ਧੋਖਾ ਨਹੀਂ ਦੇ ਸਕਦਾ। ਬਾਣੀ ਵਿੱਚ ਲਿਖਿਆ, ਨਾਉ ਮਰੇ ਨਾ ਠਾਗੇ ਜਾਹੇ। ਕੌਣ? ਜਿਨ ਕੇ ਰਾਮ ਵਸੈ ਮਨ ਮਾਹੇ। ਪੜ੍ਹੇ ਲਿਖੇ ਲੋਕ ਠੱਗੇ ਜਾਂਦੇ ਨੇ, ਬੜੇ ਬੜੇ ਸਿਆਣੇ ਲੋਕ ਠੱਗੇ ਜਾਂਦੇ ਨੇ, ਬੜੀਆਂ ਬੜੀਆਂ ਗੱਲਾਂ ਦਾ ਕੜਾਹ ਬਣਾਉਣ ਵਾਲੇ ਠੱਗੇ ਜਾਂਦੇ ਨੇ, ਪਰ ਜਿਹੜੇ ਬੜੇ ਭੋਲੇ ਹੁੰਦੇ ਨੇ, ਰੱਬ ਨਾਲ ਜੁੜੇ ਹੁੰਦੇ ਨੇ, ਉਹ ਨਹੀਂ ਠੱਗੇ ਜਾਂਦੇ। ਧਿਆਨ ਦੇਣਾ, ਸਾਨੂੰ ਲੱਗਦੇ ਨੇ ਵੀ ਇਹ ਤੇ ਸਿੱਧੇ ਜਿਹੇ ਹੀ ਨੇ, ਇਹਨਾਂ ਨੂੰ ਸ਼ਾਇਦ ਦੁਨੀਆਦਾਰੀ ਦਾ ਪਤਾ ਹੀ ਨਹੀਂ, ਸਾਡੇ ਨਾਲੋਂ ਜ਼ਿਆਦਾ ਪਤਾ ਹੁੰਦਾ। ਅਸੀਂ ਤਾਂ ਕਰਕੇ ਕਹਿੰਦੇ ਆ ਵੀ ਉਹ ਤੇ ਬਹੁਤੇ ਬੋਲਦੇ ਨਹੀਂ, ਉਹ ਥਾਂ ਥਾਂ ਤੇ ਬਹਿੰਦੇ ਨਹੀਂ, ਕਿਸੇ ਦੀ ਚੁਗਲੀ ਨਹੀਂ ਕਰਦੇ, ਇਸ ਕਰਕੇ ਉਹ ਐਵੇਂ ਹੀ ਹੁੰਦੇ ਨੇ ਸ਼ਾਇਦ। ਬਹੁਤ ਵੱਡਾ ਗਿਆਨ ਹੁੰਦਾ ਉਹਨਾਂ ਕੋਲ, ਬਹੁਤ ਵੱਡੇ ਸਿਆਣੇ ਹੁੰਦੇ ਨੇ। ਬਾਣੀ ਵਿੱਚ ਲਿਖਿਆ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਨਰ ਸੁਘੜ ਸਿਆਣੇ ਰਾਮ ਰਾਜੇ। ਜਿਨ੍ਹਾਂ ਦੇ ਅੰਦਰ ਪ੍ਰੀਤ ਹੈ, ਉਹ ਬਹੁਤ ਸਿਆਣੇ ਨੇ, ਬਹੁਤ ਸੂਝਵਾਨ ਨੇ। ਇਸ ਕਰਕੇ ਕਿਤੇ ਕੋਈ ਭੁਲੇਖੇ ਦੇ ਵਿੱਚ ਨਾ ਰਹੇ। ਉਹਨਾਂ ਨੂੰ ਸੰਸਾਰ ਦੀ, ਨਿਰੰਕਾਰ ਦੀ ਇਨਫੋਰਮੇਸ਼ਨ, ਜਾਣਕਾਰੀ ਬਹੁਤ ਹੁੰਦੀ।